ਅੱਜ ਦੀ ਰੀਲ ਦੇ ਵਿੱਚ ਆਪਾਂ ਕਰਾਂਗੇ ਗੰਦੀ ਗੱਲ। ਰੀਲ ਸੁਣਿਓ ਐਂਡ ਤਾਈਂ। ਬਾਕੀ ਜਿਨ੍ਹਾਂ ਨੂੰ ਕਿਸੇ ਨੂੰ ਸ਼ੱਕ ਹੈ ਵੀ ਟੀਟੂ ਕੌਣ ਹੁੰਦੇ ਜਾਂ ਟੀਟੂ ਨੁਮਾ ਲੋਕੀ ਕੌਣ ਹੁੰਦੇ ਨੇ, ਟੀਟੂ ਕਲੇਸ਼ੀ ਹੀ ਹੁੰਦੇ ਆ। ਕਲੇਸ਼ੀ ਕੌਣ ਹੁੰਦੇ ਨੇ? ਜਿਹੜੇ ਬਸ ਫਸਾਦ ਪਾ ਕੇ ਰੱਖਦੇ ਆ। ਉਹਨਾਂ ਨੂੰ ਸ਼ਾਂਤੀ ਤਾਂ ਉੱਕੀ ਪਸੰਦ ਨਹੀਂ ਹੁੰਦੀ, ਉਹਨਾਂ ਨੇ ਤਾਂ ਬਸ ਲੜਾਈ ਪਾਉਣੀ ਹੈ ਜਿੱਥੇ ਦੇਖ ਲਓ ਉੱਥੇ ਹੀ। ਸੋ ਇਹੀ ਟੀਟੂ ਕਿਸਮ ਦੇ ਲੋਕੀ ਨੇ। ਤੇ ਆਪਾਂ ਜਦੋਂ ਕਿਸੇ ਵੇਲੇ ਵੀ ਕੋਈ ਜਾਣਕਾਰੀ ਭਰੀ ਰੀਲ ਵੀ ਪੋਸਟ ਕਰਦੇ ਆ, ਉਹਦੇ ਵਿੱਚ ਆ ਕੇ ਕਿੰਨਾ ਗੰਦ ਲਿਖਦੇ ਆ, ਕਿੰਨਾ ਗੰਦ ਬੋਲਦੇ ਆ, ਸਵਾਦ ਵੀ ਲੈਂਦੇ ਹੁੰਦੇ ਆ ਬੈਠ ਕੇ। ਸੈਕਸ ਵਾਲੀ ਗੱਲ ਦੇ ਉੱਤੇ ਕਰਨਗੇ, ਹੌ ਹੌ ਵੀ ਕਰਨਗੇ, ਗੰਦੀ ਗੱਲ ਵੀ ਕਰਨਗੇ, ਬਕਵਾਸ ਕਮੈਂਟ ਵੀ ਕਰਨਗੇ। ਕੋਈ ਪੁੱਛੇ ਵੀ ਟੀਟੂਓ, ਤੁਹਾਡੇ ਮਾਪਿਆਂ ਨੇ ਸੰਭੋਗ ਨਹੀਂ ਸੀ ਕੀਤਾ, ਤੁਸੀਂ ਕਿੱਦਾਂ ਜੰਮੇ ਸੀ? ਜਾਗ ਲੱਗੀ ਸੀ ਤੁਹਾਨੂੰ, ਕਿਸੇ ਭਾਂਡੇ 'ਚ ਪਾਇਆ ਸੀ ਕਿ ਤੁਸੀਂ ਦਰਖਤ ਨੂੰ ਲੱਗੇ ਸੀ? ਤੁਹਾਡੇ ਮਾਪਿਆਂ ਨੇ ਵੀ ਸੰਭੋਗ ਕੀਤਾ ਸੀ, ਵੱਖਰੀ ਗੱਲ, ਤੁਹਾਡੀ ਮਾਂ ਨੇ ਵੀ ਸਵਾਦ ਨਹੀਂ ਸੀ ਲਿਆ। ਤੁਹਾਡੀ ਮਾਂ ਨੇ ਸਵਾਦ ਲਿਆ ਹੁੰਦਾ, ਤੁਸੀਂ ਟੀਟੂ ਨਾ ਹੁੰਦੇ, ਉਹਨੂੰ ਤੁਹਾਡੇ ਨਾਲ ਪਿਆਰ ਹੁੰਦਾ। ਓਕੇ, ਸੋ ਲੱਗ ਗਿਆ ਪਤਾ ਤੁਹਾਡੇ ਟੀਟੂ ਹੋਣ ਦੀ ਕਹਾਣੀ? ਓਕੇ, ਤੁਹਾਡੇ ਕੰਨ 'ਚ ਉਹਨੇ ਸਪੈਂਸ਼ਲ ਤਾਂ ਕਹਿਤਾ, ਡੈਮਟ ਵੀ ਕਹਿਤਾ, ਨਾ ਤੁਸੀਂ ਸਪੈਂਸ਼ਲ ਹੋ, ਨਾ ਤੁਸੀਂ ਡੈਮਟ ਉਹਦਾ, ਸਮਝੇ? ਅੱਗੇ ਚਲੋ, ਅਗਲੀ ਗੱਲ ਹੁਣ। ਬਾਕੀ ਜੀ ਜਿਹੜਾ ਇਹ ਟੌਪਿਕ ਹੈਗਾ ਸੈਕਸ ਦਾ, ਇਹਦੇ ਬਾਰੇ ਵਿੱਚ ਜ਼ਰਾ ਇਹ ਸੁਣੋ ਹੁਣ, ਇਹਦੀ ਗੱਲ ਆਪਾਂ ਕਿਉਂ ਕਰਦੇ ਹਾਂ? ਇਸ ਵਾਸਤੇ ਕਰਦੇ ਆ ਕਿਉਂਕਿ ਜਿਹੜੀ ਸੈਕਸ਼ੂਅਲ ਫਰਸਟ੍ਰੇਸ਼ਨ ਹੈਗੀ ਹੈ, ਇਹ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਲੈ ਕੇ ਆਉਂਦੀ ਹੈ। ਪੁਰਾਣੇ ਜ਼ਮਾਨੇ 'ਚ ਵੀ ਹੁੰਦੀ ਸੀ, ਉਹ ਜਿਹੜੀ ਮਾਤਾ ਆਉਂਦੀ ਸੀ, ਬਾਬੇ ਆਉਂਦੇ ਸੀ, ਹੋਰ ਕੀ ਸੀਗਾ? ਸੈਕਸ਼ੂਅਲ ਫਰਸਟ੍ਰੇਸ਼ਨ ਸੀ। ਤੇ ਜੇ ਆਪਾਂ ਇਹਦੀ ਗੱਲ ਕਰ ਲਾਂਗੇ, ਇਹਦੇ ਹੱਲ ਕੱਢ ਲਾਂਗੇ, ਘਰਾਂ ਦੀ ਪ੍ਰੋਬਲਮਸ ਖਤਮ ਹੋ ਜਾਣਗੀਆਂ। ਦੋ ਜਿਹੜੇ ਜੀ ਨੇ, ਜਿਹੜਾ ਕਪਲ ਹੈਗਾ, ਉਹਦੇ ਵਿੱਚ ਪਿਆਰ ਵਧੂਗਾ, ਉਹਦੇ ਵਿੱਚ ਅੰਡਰਸਟੈਂਡਿੰਗ ਹੋ ਜੂਗੀ, ਤਾਂ ਕੀ ਮਾੜਾ ਹੈ? ਤੁਹਾਨੂੰ ਨਹੀਂ ਪਸੰਦ, 1300 ਹੋਰ ਰੀਲਾਂ, ਉਹ ਦੇਖ ਲਓ। ਜੇ ਪਸੰਦ ਹੈ, ਦੇਖੋ, ਸ਼ੇਅਰ ਕਰੋ। ਸਿੰਪਲ। ਬਹੁਤ ਕੰਟੈਂਟ ਹੈ, ਕੱਲਾ ਮੇਰਾ ਨਹੀਂ, ਟਿਕਟੌਕ ਤੇ ਹੋਰ ਬਹੁਤ ਕੰਟੈਂਟ ਹੈ, ਜੋ ਪਸੰਦ ਹੈ ਉਹ ਦੇਖ ਲਓ। ਠੀਕ ਹੈ ਜੀ। ਬਾਕੀ ਰਹੀ ਗੰਦੀ ਗੱਲ ਦੀ ਗੱਲ, ਸੈਕਸ ਗੰਦੀ ਗੱਲ ਨਹੀਂ ਹੈਗਾ। ਜੇ ਲੱਗਦਾ ਸੈਕਸ ਗੰਦੀ ਗੱਲ ਹੈ, ਧੋ ਕੇ ਸੁਣ ਲਓ, ਹੈ ਨਾ? ਸਾਬਣ ਚਾਹੀਦਾ, ਜੇਬ ਚੋਂ ਚੱਕ ਲਿਓ, ਜੇ ਝੁਕੋਗੇ ਚੱਕਣ ਲਈ, ਤੁਹਾਨੂੰ ਪਤਾ ਹੀ ਤੁਹਾਡਾ ਕੀ ਹੋਣਾ, ਬਸ ਆਪੇ ਧੋ ਲਿਓ।